ਸਰ ਜਿਹੜੀ ਸਾਡੀ ਇਹ ਸਪੜਾਈ ਤੁਹਾਨੂੰ ਦੱਸ ਵੀ ਦਿੱਤੀ ਇਹ ਵੀ ਅਤੀ ਜ਼ਰੂਰੀ ਆ ਇੱਕ ਸਰ ਜਿਹੜੀ ਸਾਡੇ ਆਹ ਆ ਸੜਕ ਬਣੀ ਹੈ 18 ਫੁੱਟੀ ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਐ ਸੀ ਰਿਟਰਨ 'ਚ ਵੀ ਪਾਤੀ ਬੀ ਐਂਡ ਆਰ ਨੂੰ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਜਾਓਗੇ ਤੁਸੀਂ ਦੇਖੋ ਜੀ ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿਚਦੀ ਨਿਕਲ ਆਇਆ ਲੁੱਕ ਦੇ ਵਿਚਦੀ ਆ ਤੁਸੀਂ ਹੁਣੇ ਦੇਖ ਲਓ ਜੀ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਂਗੇ ਦੇਖ ਲਿਓ ਐਸ ਡੀਓ ਜੀ ਸੰਗਰੂਰ ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ ਉਹਨਾਂ ਨੂੰ ਮੈਂ ਕਾਲ ਕਰਦਾ ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ ਆਏ ਨਹੀਂ ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ ਮੈਨੂੰ ਕਹਿੰਦੇ ਇਹ ਤਾਂ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚ ਲੱਗ ਗਿਆ ਹੁਣ ਉਹਨਾਂ ਕੋਲੇ ਵਾਕਿਆ ਤੁਸੀਂ ਉੱਥੇ ਵਾਲੇ ਐਸ ਡੀਓ ਸਰ ਨਾਲ ਗੱਲ ਕਰੀ ਮੈਂ ਅੱਜ ਪਹਿਲੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ ਇਹਦੇ ਕੋਈ ਕਾਰਵਾਈ ਨਹੀਂ ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ ਡਿਪਾਰਟਮੈਂਟ ਬਿਲਕੁਨ ਹੈ ਨਹੀਂ ਮਤਲਬ ਬਣਾਈ ਤਾਂ ਇਹ ਨਾ ਨਹੀਂ ਹੋਣੀ ਨਾ ਹਾਂ ਜੀ ਹਾਂ ਹਾਂ ਜੀ ਆ ਮੈਂ ਸਿਰ ਹਾਂ ਅਗੀ ਬਾਜਾਂਗੇ ਹਾਂ ਮੈਂ ਸਿਰ ਐਸੇ ਸੰਗਰੂਰ ਆ ਸਾਡੇ ਐਕਸ਼ਨ ਨੇ ਤੇ ਇਹਦੇ ਸਿਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਤੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪ੍ਰਨੀਤ ਕੌਰ ਇੱਥੇ ਐਕਸ਼ਨ ਨੇ ਵੀ ਉਹ ਹੈਂਡਲ ਨਹੀਂ ਕਰ ਪਾਰੇ ਇਹ ਸਾਰਾ ਏਰੀਆ ਜਿਹੜਾ ਤੂਰੀਦ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀਸੀ ਸਾਹਿਬ ਨਹੀਂ ਹੁਣ ਠੇਕੇਦਾਰ ਕੌਣ ਸੀਗਾ ਠੇਕੇਦਾਰ ਆਪਣੇ ਸਰ ਇਸ ਸੜਕ ਤੇ ਇਹ ਹੈਗੇ ਨਹੀਂ ਆ ਆ ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਆ ਉਹ ਕਰ ਦਿੰਨੇ ਆ ਨਹੀਂ ਕਾਰਵਾਈ ਤਾਂ ਕਰ ਦੋਗੇ ਸੜਕ ਤਾਂ ਕੀ ਕਰਾਂਗੇ ਸਰ ਉਹਦੇ ਕੋਲ 3 ਸਾਲ ਦੀ ਡਿਫੈਕਟ ਲਾਇਬਿਲਟੀ ਪੀਰੀਅਡ ਹੈ ਮਤਲਬ ਅਸੀਂ ਇਹਦੀ ਪੇਮੈਂਟ ਨਹੀਂ ਕਰੀਏ ਨਹੀਂ ਤੁਸੀਂ ਉਹਦੀ ਉਹਦੀ ਗਰੰਟੀ ਲਈ ਕੋਈ ਬੈਂਕ ਗਰੰਟੀ ਹੈ ਸਾਡੇ ਕੋਲ ਬੈਂਕ ਗਰੰਟੀ ਵੀ ਹੈ ਸਿਕਿਉਰਟੀ ਵੀ ਉਹਨੂੰ ਕਹੋ ਵੀ ਦੁਆਰੇ ਬਣਾਓ ਆ ਬਿਲਕੁਲ ਹੋ ਜਾਏਗਾ ਹੋ ਜਾਏਗਾ ਉਹਨਾਂ ਕੋਲ ਵੀ ਪੈਸੇ ਨਹੀਂ ਦੇਣੇ ਉਹਨੂੰ ਨਹੀਂ ਦੇਣਾ ਹੀ ਨਹੀਂ ਸਰ ਆਪਾਂ ਉਹਨੂੰ ਬਲੈਕਲਿਸਟ ਕਰ ਦਉ ਹਾਂ ਹੋ ਜਾਏਗਾ ਕਸੇ ਨਾਮਾ ਡੈਂਟਰ ਲਾ ਕੇ ਦੁਬਾਰੇ ਬਣਾ ਕੋਈ ਗੱਲ ਨਹੀਂ ਸਰ ਬਿਲਕੁਲ ਠੀਕ ਹੈ ਨਹੀਂ ਪਰ ਤੂੰ ਨਹੀਂ ਪਰਤ ਨਾਲੋਂ ਤੁਹਾਡੇ ਤੇ ਆਊਗਾ ਐਕਸ਼ਨ ਸਾਹਿਬ ਹਾਂ ਕੋਈ ਗੱਲ ਨਹੀਂ ਸਰ ਆਪਾਂ ਕਰਾਂਗੇ ਠੀਕ ਹੈ ਨਾ ਬਿਲਕੁਲ ਠੀਕ ਹੈ ਸਰ ਹਰਜੀਤ ਕਾ ਸੜਕ ਚੂਕਾ ਉੱਗੀ ਜਾਂਦਾ ਹਾਂ ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ ਉਹ ਚੀਜ਼ ਅਸੀਂ ਰਿਟਰਨ ਵੀ ਲੈਂਦੀ ਹੈ ਉਹਦੇ ਪੇਮੈਂਟ ਹੈ ਰੋਕ ਕੇ ਜੇ ਤੁਹਾਡੇ ਕੋਲ ਉਹਦੇ ਹੀ ਕਰਤੀ ਸ਼ਿਕਾਇਤ ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨਾ ਉਹਨੂੰ ਠੀਕ ਨਹੀਂ ਕਰਵਾਉਂਦੇ ਜੇ ਉਹਦੇ ਹੀ ਅਸੀਂ ਰੋਕ ਦਿੱਤਾ ਸਰ ਆਪਾਂ ਉਸ ਤੋਂ ਬਾਅਦ ਨਹੀਂ ਉਹ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ ਇੱਕ ਵਾਰੀ ਤਾਂ ਬਣਾ ਗਿਆ ਉਹ ਹਾਂ ਨਹੀਂ ਸਰ ਅਸੀਂ ਪੇਮੈਂਟ ਹੀ ਨਹੀਂ ਕਰੀ ਨਹੀਂ ਨਹੀਂ ਇਹ ਹਾਂ ਜੀ ਠੇਕੇਦਾਰ ਜਿਨ੍ਹਾਂ ਦੀ ਐਸ਼ਕਤ ਆਉਂਦੀ ਹੈ ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ ਹਾਂ ਠੀਕ ਹੈ ਸਰ ਠੀਕ ਹੈ ਜੀ ਬਿਲਕੁਲ ਠੀਕ ਹੈ ਠੀਕ ਹੈ ਨਾ ਠੀਕ ਹੈ ਸਰ ਜਿਹੜੇ ਮਿੱਟੀ ਦੇ ਉੱਤੇ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ ਸੜਕ ਬਣ ਗਈ ਹਾਂਜੀ ਹਾਂਜੀ ਸਰ ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ ਹਾਂ ਬੁਲਾ ਲੈਨੇ ਆ ਸਾਰੇ ਪਿੰਡੇ ਦੇ ਸਾਹਮਣੇ ਠੀਕ ਹੈ ਸਰ ਠੀਕ ਹੈ ਵੀਡੀਓ ਬਣਾਇਓ ਠੀਕ ਹੈ ਸਰ ਵੀ ਆਹ ਤੇਰੀ ਸੜਕਾ ਹਾਂਜੀ ਉਹ ਸੜਕ ਨੂੰ ਖਾਰਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪਣੀ ਆ ਦਾ ਹੱਥ ਨਾਲ ਹੀ ਉਖੜ ਜਾ ਜਿਹੜੇ ਸਰ ਦੱਸਦੇ ਆ ਕਿ ਜਿਹੜਾ ਪੁਆਇੰਟ ਦੱਸ ਰਿਹਾ ਸਰ ਉਹ ਸਰ ਦੁੱਧ ਕਿਹੜੇ ਕੁਝ ਪਾਇਆ ਉਹ ਚ ਹਾਂ ਉਹ ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਆ ਸਰ ਹੁਣ ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ ਬਿਲਕੁਲ ਠੀਕ ਐ ਸਰ